ਰਾਜੂ ਵੀਰ, ਬੜੇ ਚੰਗੇ ਦੁੱਧ ਵਾਲੀ ਮੈਂਹ ਆ ਗਈ ਹਨਾ?
ਹਾਂ ਵੀਰੇ, ਬਹੁਤ ਚੰਗੇ ਵਾਲੀ ਆ ਵੀਰੇ, ਲੈ।
15 ਲੀਟਰ ਦੁੱਧ ਦੀ ਓੜ ਆ ਹੁਣ ਅੱਜ ਵੀ, ਹਜੇ ਹਫਤੇ ਦੇ ਅੰਦਰ ਅੰਦਰ ਸੂਈ ਆ।
ਹਾਂ, 15 ਲੀਟਰ ਦੁੱਧ ਅੱਜ ਵੀ ਆ, ਲੈ।
ਤੇ ਮਾਲਕਾਂ ਨੇ ਦੱਸਿਆ ਵੀ 20 ਦੁੱਧ ਚੋਇਆ।
ਹਾਂ ਵੀਰੇ, ਹਾਂ, ਲੈ।
ਵੇਖੋ ਸੱਜਣੋ, ਤਾਜੀ ਸੂਈ ਆ, ਕੱਟਾ ਮਗਰ ਆ, ਚਵਾਈ ਪੋਲੀ ਰੂ ਵਰਗੀ, ਧਾਰ ਤੇ ਵੀ ਮਿਲ ਪੈਂਦੀ ਐ।
ਆਈ
ਨਹੀਂ ਗੱਲ ਹੈਗੀ ਵੀ ਕਿਤੇ ਰੱਬ ਨਾ ਕਰੇ 19 21 ਹੋ ਜੇ, ਤੇ ਬੇਫਿਕਰੀ ਵਾਲੀ ਆ। ਕੱਦ ਕਾਠ, ਵੇਲ, ਓੜਾ ਬੰਨਾ ਹੀ ਨਹੀਂ ਕੋਈ ਸੱਜਣੋ।
ਲੈ ਵੇਖੋ, ਲੈ ਇਧਰ ਵੇਖੀ ਵੀਰੇ।
ਹਾਂ, ਨਹੀਂ ਠੀਕ ਆ। ਵੀਡੀਓ 'ਚ ਵੀ ਧਾਰਾਂ ਵਿਖਾਈਆਂ ਸੱਜਣੋ। ਤੇ ਆਹ ਆ ਗਈ ਬੂਰੀ ਭਰਾ ਦੇ ਕੋਲੇ ਇੱਕ ਕੱਲ ਦੀ ਸੂਈ, ਕਰੀ ਪਿੱਛੋਂ ਐ ਨੂੰ। ਇਹ ਵੀ ਵੀਡੀਓ 'ਚ ਤੋਰ ਤਾਰ ਕੇ ਵਿਖਾਈ ਆ, ਸੋਚਿਆ ਸ਼ਾਰਟ ਵੀਡੀਓ 'ਚ ਵੀ ਤੁਹਾਨੂੰ ਥੋੜਾ ਥੋੜਾ ਲੇਖਾ ਜੋਖਾ ਵਿਖਾ ਦਈਏ। ਆਹ ਵੇਖੋ, ਭਲਾ ਭਲਾ ਚੱਕ ਗਈ ਆ। ਵੀਰ ਕਹਿੰਦਾ ਕੱਟੀ ਨੂੰ ਜਨਮ ਦਿੱਤਾ ਇਹਨੇ ਸੱਜਣੋ, ਨੋਟ ਕਰ ਲਿਓ। ਤੇ ਕੱਟੀ ਕਾਲੀ ਆ, ਇਹ ਵੀ ਨੋਟ ਕਰ ਲਿਓ ਕਿ ਸੱਜਣ ਕਹੇ ਵੀ ਦੱਸਿਆ ਨਹੀਂ ਸੀ, ਅਸੀਂ ਬੂਰੀ ਦਾ ਕਰਕੇ ਸੌਦਾ ਕਰ ਲਿਆ ਵੀ ਕੱਟੀ ਵੀ ਮਗਰ ਬੂਰੀ ਆ, ਪਰ ਕੱਟੀ ਕਾਲੀ ਦੇ ਗਈ ਆ। ਕੱਟੀ ਬਹੁਤ ਪਿਆਰੀ ਦਿੱਤੀ ਆ। ਧੰਨਵਾਦ ਸ਼ਾਰਟ ਵੀਡੀਓ ਵੇਖਣ ਲਈ, ਜਿਉਂਦੇ ਵਸਦੇ ਰਹੋ।
ਬਸ।